ਸੱਚ ਆ ਬਾਈ, ਲੱਗੂਗਾ ਕੌੜਾ ਤੇ ਪਰ ਸ਼ੇਅਰ ਕਰ ਦਿਓ ਜੇ। ਆਪਾਂ ਆਪਦੀ ਧੀ ਭੈਣ ਨੂੰ ਹਨਾ ਰਿਸ਼ਤੇਦਾਰੀ ਵਿੱਚ ਘੱਲਦੇ ਆਂ ਤੇ ਕਹਿੰਦੇ ਆ ਕਿ ਇੱਕ ਦਿਨ ਲਾਈ, ਅੱਬਲ ਤਾਂ ਜੇ ਹੋ ਸਕਿਆ ਤਾਂ ਸ਼ਾਮ ਨੂੰ ਹੀ ਘਰੇ ਆ ਜੀ ਹਨਾ, ਜਾਂ ਪਿੰਡ ਦੇ ਵਿੱਚ ਕਿਸੇ ਹੱਟੀ ਤੇ ਜਾਂ ਦੁਕਾਨ ਤੇ ਜਾਂ ਕਿਤੇ ਵੀ ਹਨਾ ਧੀ ਧਿਆਣੀ ਨੂੰ ਘੱਲਦੇ ਆ। ਅੱਬਲ ਤਾਂ ਘੱਲਦੇ ਨਹੀਂ, ਬੜਾ ਸੋਚਦੇ ਆ, ਫਿਰ ਵੀ ਚਲੋ ਨਾਲ ਕਿਸੇ ਨੂੰ ਘੱਲ ਦਿੰਦੇ ਆ ਵੀ ਚਲੋ ਹੱਟੀ ਤੱਕ, ਦੁਕਾਨ ਤੱਕ, ਪਿੰਡ ਦੇ ਵਿੱਚ ਘੱਲਣ ਤੱਕ ਵੀ ਆਪਾਂ ਨੂੰ ਇੰਨਾ ਹੋ ਜਾਂਦਾ ਹਨਾ ਵੀ ਸਾਡੀ ਧੀ ਧਿਆਣੀ ਆ, ਚਲੋ ਵਧੀਆ ਗੱਲ ਆ, ਨਾਲ ਜਾਣਾ ਚਾਹੀਦਾ। ਪਰ ਜਦੋਂ ਸੱਤ ਸਮੁੰਦਰਾਂ ਨੂੰ ਆਪਾਂ ਪਾਰ ਘੱਲ ਦਿੰਦੇ ਆ, ਉਦੋਂ ਆਪਾਂ ਯਾਰ ਕੀ ਸੋਚਦੇ ਆ? ਉਦੋਂ ਮੈਂ ਨਾ ਉਦੋਂ ਆਪਣਾ ਦਿਮਾਗ ਕੀ ਹੋ ਜਾਂਦਾ ਵੀ ਆਪਾਂ ਕਹਿ ਦਿੰਦੇ ਆ ਪੰਜਾਬ ਸੇਫ ਨਹੀਂ, ਤੇ ਤੁਹਾਡੇ ਤੁਹਾਨੂੰ ਇਹ ਲੱਗਦਾ ਵੀ ਕੈਨੇਡਾ, ਬਾਹਰਲੇ ਮੁਲਕ ਬਹੁਤ ਸੇਫ ਆ। ਨਹੀਂ ਬਾਈ, ਬਹੁਤ ਮੰਦਾ ਹਾਲ ਆ ਬਾਈ ਜੀ ਇੱਥੇ। ਜਿਹੜੀਆਂ ਆਪਣੇ ਪੰਜਾਬੀ ਕੁੜੀਆਂ ਹਨਾ, ਹਾਲਾਤ ਬਹੁਤ ਮਾੜੇ। ਮੈਂ ਸਾਰੀਆਂ ਨਹੀਂ ਕਹਿੰਦਾ, ਪਰ ਜਿੱਥੋਂ ਤੱਕ ਆ ਬਾਈ ਮੈਂ ਉਬਰ ਕਰਦਾ ਹਨਾ, ਉਬਰ ਦੇ ਵਿੱਚ ਪਤਾ ਲੱਗਦਾ ਰਹਿੰਦਾ ਹਨਾ ਵੀ ਕੌਣ ਕਿਵੇਂ ਆ। ਮੈਂ ਕਈ ਕੁੜੀਆਂ ਦੇਖੀਆਂ ਜਿਹੜੀਆਂ ਇੱਥੇ ਗੋਰਿਆਂ ਨਾਲ ਤੁਰੀਆਂ ਫਿਰਦੀਆਂ ਹਨਾ ਯਾਰ, ਉਹ ਪਤਾ ਨਹੀਂ ਕੀ ਮਜਬੂਰੀ ਹੋਊਗੀ, ਕੀ ਨਹੀਂ ਹੋਊਗੀ ਹਨਾ। ਤੇ ਇੱਕ ਮੁੰਡਾ ਇੱਥੇ ਮੈਨੂੰ ਕੱਲ੍ਹ ਪਰਸੋਂ ਫੋਨ ਆਇਆ, ਗੌਰਵੇ ਤੇ ਰਹਿੰਦਾ, ਕਹਿੰਦਾ ਮੈਂ ਬੱਸ ਸਟਾਪ ਤੇ ਬੈਠਾ ਸੀਗਾ ਤੇ ਮੇਰੇ ਕੋਲੇ ਕੁੜੀ ਆ ਗਈ ਹਨਾ, ਤੇ ਕੁੜੀ ਮੈਨੂੰ ਪੁੱਛਣ ਲੱਗ ਪਈ ਕਿ ਇਹ ਬੱਸ ਕਿਹੜੇ ਪਾਸੇ ਨੂੰ ਜਾਣੀ, ਕਿਵੇਂ। ਕਹਿੰਦਾ ਮੈਂ ਤਾਂ ਵੀ ਸਮਝੋਂ ਬਾਹਰ ਹੋ ਗਿਆ ਵੀ ਕੁੜੀ ਪੜ੍ਹੀ ਲਿਖੀ ਲੱਗਦੀ, ਪਰ ਇਹਨੂੰ ਤਾਂ ਸਾਰਾ ਕੁਝ ਫੋਨ ਤੇ ਕੱਢਣਾ ਆਉਂਦਾ ਹੋਊਗਾ ਹਨਾ। ਕਹਿੰਦਾ ਮੇਰੇ ਨਾਲ ਗੱਲਾਂ ਕਰਦੀ ਕਰਦੀ ਜਾਂਦੀ, ਤੁਸੀਂ ਮਤਲਬ ਇੱਥੇ ਵਰਕ ਪਰਮਿਟ ਤੇ ਕਿ ਪੀਆਰ ਆ ਹਨਾ, ਤੁਸੀਂ ਕਿਵੇਂ ਆਏ ਆ, ਵਰਕ ਪਰਮਿਟ ਤੇ ਆਏ ਜਾਂ ਪੀਆਰ ਆ ਤੁਸੀਂ? ਤੇ ਕਹਿੰਦਾ ਮੈਂ ਤਾਂ ਵੀ ਮਤਲਬ ਜ਼ਿਆਦਾ ਉਹ ਨਹੀਂ ਲਿਆ ਹਨਾ। ਕਹਿਣ ਦਾ ਮਤਲਬ ਆ ਵੀ ਇੱਥੇ ਕੁੜੀਆਂ ਆ ਕੇ ਨਾ ਬਹੁਤ ਗਲਤ ਤਰੀਕੇ ਨਾਲ ਫਸ ਜਾਂਦੀਆਂ ਹਨਾ। ਤੁਹਾਨੂੰ ਆਪਾਂ ਮਤਲਬ ਡੀਪਲੀ ਨਹੀਂ ਦੱਸਦੇ, ਤੁਹਾਨੂੰ ਪਤਾ ਹੀ ਹੈ ਕੀ ਮੈਂ ਦੱਸਣਾ ਚਾਹਣਾ ਹਨਾ, ਵੀ ਇੱਥੇ ਇਹੋ ਜਿਹੇ ਹਾਲਾਤ ਬਣ ਚੁੱਕੇ, ਹਾਲਾਤ ਬਹੁਤ ਮਾੜੇ ਆ ਬਾਈ ਜੀ। ਵੀ ਜਿਹੜਾ ਇੱਕ ਇਸ਼ਾਰਾ ਜਾਂਦਾ, ਇਸ਼ਾਰਾ ਇੱਧਰ ਨੂੰ ਜਾਂਦਾ ਬਾਈ ਜੀ, ਹੱਥ ਜੋੜ ਕੇ ਬੇਨਤੀ ਆ ਕਿ ਜਿਹੜੇ ਆਪਦੇ ਜਿਹੜੇ ਤੁਸੀਂ ਮਾਪੇ ਆ, ਸਮਝਦਾਰ ਮਾਪੇ ਆ ਜਿਹੜੇ ਹਨਾ, ਕਿਰਪਾ ਕਰਕੇ ਬਾਈ ਜੀ ਆਪਦੀਆਂ ਬੱਚੀਆਂ ਨੂੰ ਬਾਹਰਲੇ ਮੁਲਕਾਂ 'ਚ ਨਾ ਘੱਲੋ ਬਾਈ ਜੀ, ਹੱਥ ਜੋੜ ਕੇ ਬੇਨਤੀ ਆ। ਬਹੁਤ ਮੰਦੇ ਹਾਲਾਤ ਆ। ਜੇ ਤੁਸੀਂ ਜੇ ਤੁਸੀਂ ਮਤਲਬ ਸਮਝਦੇ ਆ ਸਾਡੀ ਧੀ ਭੈਣ ਆ ਨਾ, ਸਾਡੀ ਇੱਜ਼ਤ ਆ, ਸਾਡੇ ਘਰ ਦਾ ਗਹਿਣਾ, ਤੇ ਬਾਈ ਜੀ ਬਹੁਤ ਇੱਥੇ ਔਖਾ ਕੰਮ ਆ, ਬਹੁਤ ਜ਼ਿਆਦੇ। ਵੱਡੇ ਵੱਡੇ ਆ ਕੇ ਵੀ ਇੱਥੇ ਬਾਈ ਜੀ ਜਿਹੜੇ ਬੱਚੇ ਆ ਨਾ, ਬਹੁਤ ਸਿਆਣੇ ਬੱਚੇ ਵੀ ਬਾਈ ਜੀ ਗਲਤ ਹੋ ਜਾਂਦੇ ਆ। ਕਿਉਂਕਿ ਕਹਿੰਦੇ ਹੁੰਦੇ ਆ ਇੱਕ ਸੇਬ ਖਰਾਬ ਹੋਵੇ ਨਾ ਤੇ ਟੋਕਰੀ ਸੇਬ ਦੀਆਂ ਸੇਬਾਂ ਦੀ ਖਰਾਬ ਕਰ ਦਿੰਦਾ ਬਾਈ ਜੀ। ਉਹ ਗੱਲ ਆ, ਤੁਹਾਡੇ ਬੱਚੇ ਨਾਲ ਮਾੜੇ ਬੱਚੇ ਵੀ ਰਹਿੰਦੇ ਹੁੰਦੇ, ਉਸ ਕਰਕੇ ਉਹ ਦੂਜੇ ਬੱਚੇ ਵੀ ਖਰਾਬ ਹੋ ਜਾਂਦੇ। ਬੇਸਮੈਂਟਾਂ ਵਿੱਚ ਰਹਿਣਾ, ਇਕੱਠਿਆਂ ਨੇ ਰਹਿਣਾ, ਕਈ ਤਾਂ ਬਾਈ ਜੀ ਇੱਥੇ ਕੁੜੀਆਂ ਮੁੰਡੇ ਰੂਮ ਸ਼ੇਅਰਿੰਗ ਦੇ ਵਿੱਚ ਵੀ ਰਹੀ ਜਾਂਦੇ ਹਨਾ। ਜਿਹੜੇ ਬੰਦੇ ਇੱਥੇ ਰਹਿੰਦੇ ਆ ਉਹਨਾਂ ਨੂੰ ਸਾਰਾ ਪਤਾ, ਬਾਕੀ ਕਈ ਤਾਂ ਗਲਤ ਵੀ ਕਹਿ ਦਿੰਦੇ ਬਾਈ ਜੀ ਤੂੰ ਐਵੇਂ ਮਾਰੀ ਜਾਂਦਾ ਇਹ ਵੋ ਹਨਾ, ਪਰ ਉਹ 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 ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ ਹੁੰਦੇ ਹਨਾ।
ਕਿਉਂਕਿ ਪਤਾ ਸਾਰਿਆਂ ਨੂੰ ਇੱਥੇ ਕੀ ਚੱਲ ਰਿਹਾ ਕੈਨੇਡਾ ਦੇ ਵਿੱਚ ਅੱਜ ਕੱਲ੍ਹ, ਵੀ ਕੀ ਹਾਲਾਤ ਆ ਕੁੜੀਆਂ ਦੇ, ਕੀ ਹਾਲਾਤ ਆ ਮੁੰਡਿਆਂ ਦੇ, ਹਨਾ। ਪਰ ਮੁੰਡਿਆਂ ਦਾ ਚਲੋ ਫਿਰ ਵੀ ਸਰ ਜਾਂਦਾ ਔਖੇ ਸੌਖੇ, ਪਰ ਬਾਈ ਜੀ ਕੁੜੀ ਆ ਹਨਾ, ਜੇ ਤੁਹਾਨੂੰ ਕੋਈ ਆਂਢ ਗੁਆਂਢ ਚੋਂ ਕਹਿ ਦੇ ਹਾਂ ਤੁਹਾਡੀ ਕੁੜੀ ਕੈਨੇਡਾ ਇਹ ਕਰਦੀ ਹੈ ਵੀ ਉਹ ਕਰਦੀ ਹੈ ਨਾ, ਕਿਉਂਕਿ ਹੁਣ ਤਾਂ ਬਾਈ ਜੀ ਸਾਰਾ ਪੰਜਾਬ ਹੀ ਕੈਨੇਡਾ ਆਇਆ ਬੈਠਾ ਹਨਾ। ਇਸ ਕਰਕੇ ਬਾਈ ਜੀ ਆਪਾਂ ਤੁਹਾਨੂੰ ਮਤਲਬ ਇੱਥੇ ਬੈਠੇ ਆ ਕੈਨੇਡਾ 'ਚ ਨਾ, ਆਪਾਂ ਫੇਸ ਕਰਦੇ ਆ। ਮੈਨੂੰ ਹੁਣ ਜ਼ਿਆਦਾਤਰ ਊਬਰ ਮੈਂ ਚਲਾਉਂਦਾ ਕਰਕੇ ਊਬਰ ਦੇ ਵਿੱਚ ਬਹੁਤ ਪਤਾ ਲੱਗਦਾ ਹਨਾ ਵੀ ਜੋ ਕਿਹੜਾ ਬੰਦਾ ਬਹਿੰਦਾ ਹੈ, ਕਿਹੜਾ ਬੰਦਾ ਉਤਰਦਾ ਹੈ, ਕਿਹੜੀ ਕੁੜੀ ਆਉਂਦੀ ਹੈ, ਕਿਵੇਂ ਆਉਂਦੇ ਹਨਾ, ਕਿਉਂਕਿ ਉਹਨਾਂ ਨੂੰ ਕਿਹੜਾ ਪਤਾ ਹੁੰਦਾ ਵੀ ਇਹ ਚਲੋ ਮਤਲਬ ਊਬਰ ਡਰਾਈਵਰ ਆ, ਕੋਈ ਚੱਕਰ ਨਹੀਂ ਹਨਾ। ਹੁਣ ਪਿੱਛੇ ਮੁੰਡਾ ਕੁੜੀ ਮੈਂ ਨਾ ਕਈ ਗੋਰੇ ਆਪਣੇ ਪੰਜਾਬਣਾਂ ਲਈ ਫਿਰਦੇ ਆ, ਕਈ ਕਾਲੇ ਲਈ ਫਿਰਦੇ ਆ ਯਾਰ, ਇਹ ਸੱਚੀ ਗੱਲਾਂ ਬਾਬਿਓ, ਜਿਹੜੇ ਵੀਰ ਊਬਰ ਚਲਾਉਂਦੇ ਨੂੰ ਪਤਾ ਹੀ ਆ ਸਾਰਿਆਂ ਨੂੰ। ਤੇ ਇਹੋ ਜਿਹੀਆਂ ਗੱਲਾਂ ਬਾਤਾਂ ਬਾਈ ਜੀ, ਜੇ ਤੁਸੀਂ ਤੁਹਾਡਾ ਸਰਦਾ ਨਾ ਬਾਈ ਜੀ ਤੇ ਆਪਦੀਆਂ, ਚਲੋ ਮੁੰਡਿਆਂ ਨੂੰ ਕੋਈ ਚੱਕਰ ਨਹੀਂ, ਮੁੰਡਿਆਂ ਨੂੰ ਆਉਣ ਦਿਓ, ਕੋਈ ਚੱਕਰ ਨਹੀਂ, ਉਹ ਵੀ ਹਟਣਾ ਤਾਂ ਹੈ ਨਹੀਂ ਕਿਸੇ ਨੇ ਹਨਾ। ਪਰ ਕੁੜੀਆਂ ਨੂੰ ਬਾਈ ਜੀ ਆਪਦਾ ਜੇ ਜੇ ਸਰਦਾ ਨਾ ਬਾਈ ਜੀ, ਤੇ ਕੁੜੀਆਂ ਨੂੰ ਇੰਨੀ ਦੂਰ ਨਾ ਘੱਲੋ ਬਾਈ ਜੀ, ਬਹੁਤ ਹਾਲਾਤ ਮਾੜੇ ਆ ਇੱਥੇ, ਬੇਸਮੈਂਟਾਂ 'ਚ ਰਹਿਣਾ, ਘਰਾਂ ਦੇ ਕਿਰਾਏ ਬੁਰੇ ਹਾਲ, ਮੁੜ ਕੇ ਨਾ ਜਦੋਂ ਕੰਮ ਨਹੀਂ ਮਿਲਦਾ ਫਿਰ ਐਟੋਮੈਟਿਕ ਹੀ ਜਿਹੜੀ ਕੁੜੀ ਹੁੰਦੀ ਆ ਉਹਨੂੰ ਗਲਤ ਸਟੈਪ ਚੱਕਣਾ ਪੈਂਦਾ, ਕਿਉਂਕਿ ਪਿੱਛੋਂ ਵੀ ਨਹੀਂ ਘਰ ਦੇ ਇੰਨਾ ਮਤਲਬ ਅਫੋਰਡ ਕਰ ਸਕਦੇ ਹਨਾ, ਇੰਨਾ ਪੈਸਾ ਨਹੀਂ ਭੇਜ ਸਕਦੇ। ਤੇ ਬਾਈ ਜੀ ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ, ਜੇ ਤੁਹਾਡਾ ਸਰਦਾ ਤੇ ਆਪਦੀਆਂ ਧੀਆਂ ਭੈਣਾਂ ਨੂੰ ਹਨਾ ਉੱਥੇ ਹੀ ਰੱਖੋ, ਕੋਈ ਡਿਗਰੀ ਕਰਾ ਲਓ, ਡਿਪਲੋਮਾ ਕਰਾ ਲਓ। ਪਰ ਫਿਰ ਕਈ ਲੈ ਕਹਿ ਦਿੰਦੇ ਬਈ ਪੰਜਾਬ 'ਚ ਕੀ ਵੀ ਬੁਰੇ ਹਾਲ ਆ ਹਨਾ, ਬੜੇ ਕਮੈਂਟ ਆਉਣਗੇ ਵੀ ਬਈ ਪੰਜਾਬ 'ਚ ਕਿਹੜਾ ਚੰਗਾ, ਪੰਜਾਬ 'ਚ ਹੀ ਬੁਰੇ ਹਾਲ ਆ ਹਨਾ, ਇੱਥੇ ਉੱਥੇ ਇੱਥੇ ਕਿਹੜਾ ਜੋਬਾਂ ਮਿਲਦੀਆਂ ਹਨਾ ਪੰਜਾਬ 'ਚ ਇਹ ਉਹ। ਬਾਈ ਫਿਰ ਇੱਥੇ ਵੀ ਜੋਬਾਂ ਜੂਬਾਂ ਦਾ ਹੁਣ ਹਾਲਾਤ ਮੰਦੇ ਹੀ ਹਨਾ। ਬਾਕੀ ਤੁਸੀਂ ਇੱਕ ਗੱਲ ਨੋਟ ਕਰੋ, ਪਲੱਸ ਟੂ ਕਰਕੇ ਤੁਸੀਂ ਆਈਲੈਟਸ ਕਰਕੇ ਤੁਰੇ ਆਉਣੇ, ਤੁਸੀਂ ਕਿਹੜੀ ਜੋਬ ਦੀ ਤਲਾਸ਼ 'ਚ ਆਉਣੇ ਆ ਬਾਈ ਹਨਾ? ਇੱਥੇ ਕਿਹੜਾ ਤੁਹਾਨੂੰ ਡਿਪਲੋਮੇ ਡਿਗਰੀਆਂ ਮਿਲ ਜਾਣੀਆਂ, ਕਰਨੀ ਤਾਂ ਇੱਥੇ ਵੀ ਦਿਹਾੜੀ ਪੈਣੀ ਆ ਬਾਈ ਜੀ, ਠੀਕ ਆ। ਤੇ ਪੜ੍ਹ ਲਿਖ ਕੇ ਕੋਈ ਆਉਣਾ ਨਹੀਂ ਚਾਹੁੰਦਾ, ਪਲੱਸ ਟੂ ਕਰਕੇ ਆਉਂਦੇ ਆ, ਜਾਂ ਤਾਂ ਕੋਈ ਡਿਪਲੋਮਾ ਡਿਗਰੀ ਲੈ ਕੇ ਆਓ ਹਨਾ। ਬਸ ਆਪਾਂ ਪਲੱਸ ਟੂ ਤੋਂ ਬਾਅਦ ਆਈਲੈਟਸ ਕਰ ਲੈਂਦੇ ਆ ਵੀ ਪਤਾ ਨਹੀਂ ਆਈਲੈਟਸ ਕੀ ਡਿਗਰੀ ਡਿਪਲੋਮਾ ਬਾਈ ਗੱਲ। ਪਰ ਉਹ ਆਪਣੀ ਜਿਹੜੀ ਗੱਲ ਮੁੱਦੇ ਤੋਂ ਆਪਾਂ ਪਾਸੇ ਹਟੀ ਜਾਂਦੇ ਆ, ਵੀ ਗੱਲ ਇਹ ਆ ਵੀ ਕੁੜੀਆਂ ਨੂੰ ਬਾਈ ਜੀ, ਜਿਹੜੀਆਂ ਤੁਹਾਡੀਆਂ ਧੀਆਂ ਭੈਣਾਂ ਬਾਈ ਜੀ, ਸੋਚ ਸਮਝ ਕੇ ਸੌ ਵਾਰੀ ਫੈਸਲਾ ਲਵੋ ਜੇ, ਇਹ ਨਾ ਸੋਚਿਓ ਜੇ।